ਬਲਾਤਕਾਰ ਮਾਮਲੇ ਦੇ ਵਿੱਚ 20 ਸਾਲ ਦੀ ਸਜ਼ਾ ਕੱਟ ਰਹੇ ਬਲਾਤਕਾਰੀ Ram Rahim ਲਈ 11 ਜਨਵਰੀ 2019 ਦਾ ਦਿਨ ਵੀ ਅਹਿਮ ਦਿਨ ਹੈ, ਕਿਉਂਕਿ ਇਸ ਦਿਨ ਸੀਬੀਆਈ ਦੇ ਸਪੈਸ਼ਲ ਜੱਜ ਜਗਦੀਪ ਸਿੰਘ ਦੇ ਵੱਲੋਂ ਪੱਤਰਕਾਰ ਰਾਮਚੰਦਰ ਛਤਰਪਤੀ ਮਾਮਲੇ ਤੇ ਆਪਣਾ ਫੈਸਲਾ ਸੁਣਾਇਆ ਜਾਵੇਗਾ। ਬੁੱਧਵਾਰ ਨੂੰ ਜੱਜ ਜਗਦੀਪ ਸਿੰਘ ਦੇ ਵੱਲੋਂ 11 ਜਨਵਰੀ ਲਈ ਆਪਣਾ ਫੈਸਲਾ ਸੁਰੱਖਿਅਤ ਰੱਖਿਆ ਗਿਆ। ਮੀਡੀਆ ਅਨੁਸਾਰ ਹਾਲ ਦੇ ਵਿੱਚ ਹੀ ਸੀਬੀਆਈ ਦੇ ਸਾਬਕਾ ਅਫਸਰ ਮੁਲਿੰਜਾ ਨਰਾਇਣ ਨੇ ਜੱਜ ਅੱਗੇ ਇਹ ਸਟੇਟਮੈਂਟ ਦਿੱਤੀ ਕਿ ਰਾਮਚੰਦਰ ਛਤਰਪਤੀ ਅਤੇ ਰਣਜੀਤ ਸਿੰਘ ਕਤਲ ਮਾਮਲੇ ਦੇ ਵਿੱਚ Ram Rahim ਖਿਲਾਫ ਸੀਬੀਆਈ ਕੋਲ ਪੁਖਤਾ ਸਬੂਤ ਨੇ। ਕੀ ਕਹਿੰਦੀ ਹੈ ਸੀਬੀਆਈ ਦੀ ਚਾਰਜਸ਼ੀਟ? ਸੀਬੀਆਈ ਦੀ ਚਾਰਜਸ਼ੀਟ ਮੁਤਾਬਕ ਡੇਰਾ ਸੱਚਾ ਸੌਦਾ ਦੇ ਮੈਨੇਜਰ ਕ੍ਰਿਸ਼ਨ ਲਾਲ ਨੇ ਡੇਰਾ ਮੁਖੀ Ram Rahim ਦੀ ਹਜ਼ੂਰੀ ਦੇ ਵਿੱਚ ਦੋ ਸ਼ੂਟਰਾਂ ਨੂੰ ਆਪਣਾ ਲਾਇਸੈਂਸੀ ਰਿਵਾਲਵਰ ਅਤੇ ਦੋ ਵਾਕੀ ਟਾਕੀ ਸੈੱਟ ਦਿੱਤੇ ਸਨ। ਕਦੋਂ ਹੋਇਆ ਸੀ ਕਤਲ? ਸੀਬੀਆਈ ਦੀ ਚਾਰਜਸ਼ੀਟ ਮੁਤਾਬਕ ਰਾਮਚੰਦਰ ਛਤਰਪਤੀ ਨੂੰ 24 ਅਕਤੂਬਰ 2002 ਨੂੰ ਉਹਨਾਂ ਦੇ ਘਰ ਦੇ ਬਾਹਰ ਦੋਹਾਂ ਸ਼ੂਟਰਾਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਸਨ। 3 ਹਫ਼ਤੇ ਬਾਅਦ ਰਾਮਚੰਦਰ ਛਤਰਪਤੀ ਦੀ ਮੌਤ ਹੋ ਗਈ ਸੀ। ਕੀ ਸੀ ਮਾਮਲਾ? ਦਰਅਸਲ ਛਤਰਪਤੀ ਪੂਰਾ ਸੱਚ ਨਾਂ ਦਾ ਅਖਬਾਰ ਚਲਾਉਂਦੇ ਸਨ ਅਤੇ ਉਹ ਉਸ ਅਖਬਾਰ ਦੇ ਸੰਪਾਦਕ ਵੀ ਸਨ ਅਤੇ ਉਹ ਅਕਸਰ Ram Rahim ਦੇ ਡੇਰੇ ਦੇ ਵਿੱਚ ਹੋਣ ਵਾਲੀਆਂ ਘਟਨਾਵਾਂ ਦਾ ਸੱਚ ਆਪਣੇ ਅਖਬਾਰ ਵਿੱਚ ਲਿਖਦੇ ਰਹਿੰਦੇ ਸਨ। Ram Rahim ਤੇ ਦੋਸ਼ ਨੇ ਕਿ ਇਸੇ ਖੁੰਦਕ ਕਰਕੇ ਉਸਨੇ ਛਤਰਪਤੀ ਦਾ ਕਤਲ ਕਰਵਾਇਆ। ਇਸ ਮਾਮਲੇ ਦੇ ਵਿੱਚ Ram Rahim ਦੇ ਸਾਬਕਾ ਡਰਾਈਵਰ ਖੱਟਾ ਸਿੰਘ ਮੁੱਖ ਗਵਾਹ ਨੇ। 2018 ਦੇ ਵਿੱਚ ਖੱਟਾ ਸਿੰਘ ਸੀਬੀਆਈ ਨੂੰ ਇਹ ਗਵਾਹੀ ਦੇ ਚੁੱਕੇ ਨੇ ਕਿ Ram Rahim ਦੇ ਇਸ਼ਾਰੇ ਤੇ ਹੀ ਛਤਰਪਤੀ ਦਾ ਕਤਲ ਹੋਇਆ ਸੀ। ਛਤਰਪਤੀ ਦੇ ਪੁੱਤਰ ਅੰਸ਼ੁਲ ਛਤਰਪਤੀ ਲੰਮੇ ਸਮੇਂ ਤੋਂ ਲਗਭਗ 16 ਸਾਲ ਤੋਂ ਇਹ ਲੜਾਈ ਲੜਦੇ ਆ ਰਹੇ ਨੇ। ਅਕਸਰ ਕਈ ਵਾਰ ਉਹਨਾਂ ਨੇ ਕਈ ਸਟੇਜਾਂ ਤੋਂ ਇਹ ਮੰਗ ਕੀਤੀ ਕਿ Ram Rahim ਨੂੰ ਇਸ ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹੀ ਨਹੀਂ, ਇਸ ਤੋਂ ਇਲਾਵਾ ਉਹ ਕਈ ਕਾਂਗਰਸੀ ਆਗੂਆਂ ਦੇ ਉੱਤੇ ਮਾਮਲੇ ਦੇ ਵਿੱਚ ਦਬਾਅ ਪਾਉਣ ਦਾ ਦੋਸ਼ ਵੀ ਲਗਾਉਂਦੇ ਰਹੇ ਨੇ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।